ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀ ਐਸ ਸੋਢੀ। ਪੰਜਾਬੀਆਂ ਦੀ ਮਾਂ ਖੇਡ ਕਬੱਡੀ ਨੂੰ ਕੱਖਾਂ ਤੋਂ ਕਰੋੜਾਂ ਤੱਕ ਪਹੁੰਚਾਉਣ ਵਾਲੇ ਵਿਦੇਸ਼ਾਂ ਵਿੱਚ ਵਸਦੇ ਪ੍ਰਵਾਸੀ ਪੰਜਾਬੀਆਂ ਵੱਲੋਂ ਸਮੇਂ-ਸਮੇਂ ਤੇ ਗਰੀਬ ਪਰਿਵਾਰਾਂ ਦੀ ਮਦਦ ਕੀਤੀ ਜਾਂਦੀ ਹੈ ਅਤੇ ਲੋੜਵੰਦਾਂ ਦਾ ਸਹਾਰਾ ਬਣਿਆ ਜਾਂਦਾ ਹੈ। ਅਮਰੀਕਾ ਦੇ ਨਿਊਯਾਰਕ ਸ਼ਹਿਰ ਵਿੱਚ ਵਸਦੇ ਉੱਘੇ ਕਬੱਡੀ ਪ੍ਰਮੋਟਰ ਪ੍ਰਵਾਸੀ ਪੰਜਾਬੀ ਕੁਲਦੀਪ ਸਿੰਘ ਵੜੈਚ ਵੱਲੋਂ ਆਪਣੇ ਜੱਦੀ ਪਿੰਡ ਸੈਦੋਵਾਲ ਦੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਕੇ ਉਹਨਾਂ ਨੂੰ ਪੱਕੇ ਮਕਾਨ ਬਣਾ ਕੇ ਦਿੱਤੇ ਜਾ ਰਹੇ ਹਨ। ਉਹਨਾਂ ਦੇ ਵੱਲੋਂ ਪਿੰਡ ਵਿੱਚ ਤੰਗ ਰਸਤੇ ਅਤੇ ਆਪਣੇ ਕੋਲੋਂ ਜ਼ਮੀਨ ਖਰੀਦ ਕੇ ਚੌਂਕ ਨੂੰ ਖੁੱਲ੍ਹਾ ਕੀਤਾ ਗਿਆ ਸੀ। ਪਿੰਡ ਦੇ ਸਾਬਕਾ ਸਰਪੰਚ ਰਣਜੀਤ ਸਿੰਘ ਨੇ ਦੱਸਿਆ ਕਿ ਕੁਲਦੀਪ ਸਿੰਘ ਵੱਲੋਂ ਸਮੇਂ-ਸਮੇਂ ਤੇ ਪਿੰਡ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਸਹਿਯੋਗ ਕੀਤਾ ਜਾਂਦਾ ਹੈ, ਚਾਹੇ ਉਹ ਕਬੱਡੀ ਟੂਰਨਾਮੈਂਟ ਹੋਵੇ ਜਾਂ ਸਮਾਜ ਭਲਾਈ ਦੇ ਹੋਰ ਕੋਈ ਕੰਮ ਹੋਣ। ਉਹਨਾਂ ਕਿਹਾ ਕਿ ਜਿਨ੍ਹਾਂ ਗਰੀਬ ਪਰਿਵਾਰ ਦੇ ਮਕਾਨ ਬਣਾ ਕੇ ਦਿੱਤੇ ਜਾ ਰਹੇ ਹਨ, ਉਹ ਬਹੁਤ ਹੀ ਗਰੀਬ ਹਨ ਅਤੇ ਕੱਚੇ ਘਰਾਂ ਵਿੱਚ ਰਹਿ ਰਹੇ ਸਨ। ਪੇਸ਼ ਹੈ ਇੱਕ ਰਿਪੋਰਟ।
ਸਾਬੀ ਹੈ ਜੀ, ਇਹ ਸਾਡਾ ਵੀਰ ਛੋਟਾ, ਇਹ ਬਹੁਤ ਮਿਹਨਤੀ ਪਰਿਵਾਰ ਆ, ਉਹਦੀ ਮਾਤਾ ਵਾ। ਤੇ ਜਿੱਦਾਂ ਇਹਦੀ ਘਰ ਦੀ ਹਾਲਤ ਬਹੁਤ ਮਾੜੀ ਸੀ, ਜਿੱਦਾਂ ਇਹ ਹਨਾ ਸਾਡੇ ਇੱਥੇ ਇੰਟਰਲੋਕ ਦਾ ਕੰਮ ਚੱਲਦਾ ਸੀ, ਇਹ ਦੋਨੇ ਮੁੰਡੇ ਕਾਸ਼ ਤੇ ਬੜੀ ਮਿਹਨਤ ਕਰਦੇ ਸੀ। ਤੇ ਇੱਥੇ ਸਾਡੇ ਐਨ ਆਰ I ਵੀਰ ਆ ਕੁਲਦੀਪ ਸਿੰਘ, ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਯਾਰ ਭਾਜੀ ਵੀ ਸਾਬੀ ਮੁੰਡਾ ਬਹੁਤ ਵਧੀਆ ਵਾ, ਵੀ ਚੱਲ ਮਿਹਨਤ ਇੱਥੇ ਮਿਹਨਤ ਕਰਦੇ ਕੰਮ ਕਰਦੇ ਕੰਮ ਕਰਨ ਦੇ ਨਾਲ ਘਰ ਨਹੀਂ ਬਣਦੇ। ਮੈਂ ਕਿਹਾ ਵੀ ਆਪਾਂ ਇਹਦੀ ਹੈਲਪ ਕਰਨੀ। ਉਹਨੇ ਅੱਗੇ ਵੀ ਸਾਡੇ ਪਰਿਵਾਰਾਂ ਦੇ ਇੱਥੇ ਚਾਰਾਂ ਪੰਜਾਂ ਪਰਿਵਾਰਾਂ ਨੂੰ ਘਰ ਬਣਾ ਕੇ ਦਿੱਤੇ। ਜੋ ਵੀ ਹੈਲਪ ਕਰਦਾ ਹਰ ਇੱਕ ਵੇਲੇ ਖੜਾ ਹੁੰਦਾ, ਜਿੱਥੇ ਵੀ ਕਿਤੇ ਲੋੜ ਹੁੰਦੀ ਹਰ ਇੱਕ ਥਾਂ ਖੜਾ। ਅਸੀਂ ਉਹਨੂੰ ਬੇਨਤੀ ਕੀਤੀ ਵੀ ਸਾਬੀ ਕੋਲ ਘਰ ਦੀ ਪ੍ਰੋਬਲਮ ਆ, ਉਹ ਬਿਨਾਂ ਤੋਂ ਖਿੱਚ ਝਾਏ ਤੇ ਸਾਡੇ ਹਰ ਇੱਕ ਤਰ੍ਹਾਂ ਦੀ ਉਹਨੇ ਕਿਹਾ ਵੀ ਮੈਨੂੰ ਸਾਬੀ ਨੂੰ ਲੈਂਟਰ ਪਾ ਕੇ ਦੇ। ਅੱਜ ਵੀ ਉਹਦਾ ਫੋਨ ਆਇਆ, ਪੁੱਛਿਆ ਵੀ ਸਾਬੀ ਦਾ ਲੈਂਟਰ ਪੈ ਗਿਆ? ਮੈਂ ਕਿਹਾ ਨਹੀਂ, ਅੱਜ ਪੈ ਜਾਊਗਾ। ਤੇ ਅਸੀਂ ਉਹਨਾਂ ਦੇ ਪਰਿਵਾਰ ਵੱਲੋਂ, ਅਸੀਂ ਸਾਬੀ ਵੱਲੋਂ, ਕਾਸ਼ ਵੱਲੋਂ, ਸਾਰੇ ਕੁਲਦੀਪ ਸਿੰਘ ਵੜੈਚ ਦਾ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕੀ ਇਹ ਆਪਣੇ ਕਬੱਡੀ ਪ੍ਰਮੋਟਰ ਨੇ?
ਇੱਕ ਕਬੱਡੀ ਪ੍ਰਮੋਟਰ ਆ ਜੀ, ਬਹੁਤ ਵੱਡੇ ਕਬੱਡੀ ਦੇ ਕੱਪ ਅਮਰੀਕਾ 'ਚ ਵੀ ਕਰਾ ਰਹੇ ਆ, ਇੱਥੇ ਪਿੰਡ ਵੀ ਕੱਪ ਕਰਾਉਂਦੇ ਆ ਸਾਰੇ ਜਣੇ ਐਨ ਆਰ I ਵੀਰ, ਤੇ ਪਿੰਡ ਨੂੰ ਹੋਰ ਵੀ ਬਹੁਤ ਜ਼ਿਆਦਾ ਸਹਿਯੋਗ ਆ ਕੁਲਦੀਪ ਸਿੰਘ ਦਾ।
ਅੱਗੇ ਇਹਨਾਂ ਨੇ ਪਿੰਡ 'ਚ ਕਿਹੜੇ ਕਿਹੜੇ ਕੰਮ ਕੀਤੇ?
ਅੱਗੇ ਜਿੱਦਾਂ ਕਿ ਹੁਣ ਸਾਡੇ ਲਾਗੇ ਇਹਨਾਂ ਨੇ ਭਾਜੀ ਹੁਣਾਂ ਨੇ ਇੱਥੇ ਚੌਂਕ ਦੀ ਬੜੀ ਪ੍ਰੋਬਲਮ ਸੀ, ਐਕਸੀਡੈਂਟ ਹੁੰਦੇ ਸੀਗੇ, ਤਾਂ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਵੀ ਭਾਜੀ ਇੱਥੇ ਚੌਂਕ, ਉਹਨਾਂ ਨੇ ਆਪਣੇ ਕੋਲੋਂ ਪੈਸੇ ਦੇ ਕੇ ਮੁੱਲ ਲੈ ਕੇ ਸਾਨੂੰ ਇੱਕ ਵਧੀਆ ਚੌਂਕ ਬਣਾ ਕੇ ਦਿੱਤਾ। ਤੇ ਹੋਰ ਇੱਕ ਪਿੰਡ ਦੇ ਵਿੱਚ ਬਹੁਤ ਵਧੀਆ ਡਿਸਪੈਂਸਰੀ ਬਣਾ ਕੇ ਦਿੱਤੀ, ਜਿੱਥੇ ਕਿ ਹਰ ਇੱਕ ਤਰ੍ਹਾਂ ਦੇ ਪਿੰਡਾਂ ਨੂੰ ਬਹੁਤ ਵਧੀਆ ਸਹੂਲਤ ਆ। ਤੇ ਹੋਰ ਵੀ ਸਕੂਲ ਦੇ ਵਿੱਚ ਕਾਫੀ ਕੰਮ, ਬਾਥਰੂਮ ਤੋਂ ਲੈ ਕੇ ਕਿ ਪਿੰਡ 'ਚ ਹਰ ਇੱਕ ਤਰ੍ਹਾਂ ਦਾ, ਸ਼ਮਸ਼ਾਨ ਘਾਟ 'ਚ ਜਿੱਥੇ ਵੀ ਤਰ੍ਹਾਂ ਹਰ ਇੱਕ ਤਰ੍ਹਾਂ ਦੀ ਸੇਵਾ, ਕੋਈ ਇੱਦਾਂ ਦੀ ਥਾਂ ਹੈ ਨਹੀਂ ਵੀ ਜਿੱਥੇ ਕੁਲਦੀਪ ਸਿੰਘ ਨੇ ਸਾਡੇ ਪਿੰਡ ਲਈ ਸੇਵਾ ਨਾ ਕੀਤੀ ਹੋਵੇ।
ਇਹ ਗਰੀਬ ਪਰਿਵਾਰ ਸੀਗਾ?
ਇਹ ਬਿਲਕੁਲ ਮਜ਼ਦੂਰ ਪਰਿਵਾਰ ਸੀ, ਵੀ ਜਿੱਦਾਂ ਅੱਜ ਕੱਲ੍ਹ ਮਜ਼ਦੂਰ ਪਰਿਵਾਰ ਤੋਂ ਦਿਹਾੜੀ ਦੇ ਨਾਲ ਘਰ ਬਣਾਉਣੇ ਬਹੁਤ ਔਖੇ ਆ। ਅਸੀਂ ਬੇਨਤੀ ਕੀਤੀ ਉਹਨੂੰ ਵੀ ਸਾਬੀ ਬਹੁਤ ਵਧੀਆ ਮਿਹਨਤੀ ਬੰਦਾ ਭਾਜੀ, ਆਪਾਂ ਇਹਦਾ ਘਰ ਬਣਾ ਕੇ ਦੇਣਾ। ਉਹ ਸਾਡੀ ਹਰ ਇੱਕ ਅੱਗੇ ਵੀ ਚਾਰ ਪੰਜ ਘਰ ਬਣਵਾ ਕੇ ਦਿੱਤੇ ਭਾਜੀ, ਸਾਡੇ ਥਰੂ ਹੀ ਬਣਾਏ ਆ, ਅਸੀਂ ਬਣਵਾਏ ਆ, ਪੰਜਾਂ ਛੇਆਂ ਪਰਿਵਾਰਾਂ ਨੂੰ ਘਰ ਵਧੀਆ ਲੈਂਟਰ ਪਾ ਕੇ ਬਣਾ ਕੇ ਦਿੱਤੇ।
ਅੱਗੇ ਵੀ ਉਹਨਾਂ ਨੇ ਕੋਈ ਘਰ ਬਣਾਏ ਪਿੰਡ 'ਚ? ਤੇ ਅਹ, ਆਪਣਾ ਜਿਹੜਾ ਕਿ ਕਿੰਨਾ ਕੁ ਖਰਚਾ ਆਇਆ ਹੋਊਗਾ?
ਇੱਥੇ ਭਾਜੀ ਦੋ ਕੁ ਲੱਖ ਰੁਪਈਆ ਖਰਚਾ ਹਜੇ ਆਇਆ ਵਾ, ਜਿੱਦਾਂ ਲੈਂਟਰ ਤੱਕ ਆ ਗਿਆ ਵਾ। ਗਾੜੀ ਹਜੇ ਜੋ ਵੀ ਖਰਚਾ ਆਊਗਾ ਤੇ ਫੇਰ ਉਸ ਹਿਸਾਬ ਨਾਲ ਸਾਰਾ ਕੁਝ ਤਿਆਰ ਕਰਕੇ ਦੇਵਾਂਗੇ।
ਇਹ ਤਿਆਰੀ ਕਰਵਾ ਕੇ ਦੇਣੀ? ਠੀਕ ਕੋਈ।
ਤੇ ਅੱਗੇ ਸਾਡੇ ਲਾਗੇ ਭਗਵਾਨ ਵਾਲਮੀਕ ਮੰਦਿਰ ਆ, ਉੱਥੇ ਵੀ ਭਾਈ ਨੇ ਸਾਡੇ ਮੰਦਿਰ ਦੇ ਵਿੱਚ ਕਾਫੀ ਟਾਈਮ ਤੋਂ ਦਸ ਪੰਦਰਾਂ ਸਾਲ ਤੋਂ ਲਾਈਟ ਹੈ ਨਹੀਂ ਸੀਗੀ, ਪੂਰਾ ਪ੍ਰੋਪਰ ਤਰੀਕੇ ਨਾਲ ਲਾਈਟ ਲੂਟ ਲਗਾ ਕੇ ਰੁਪਈਆ ਕੋਈ ਕਾਫੀ ਪੈਸੇ ਲਾ ਕੇ ਸਾਨੂੰ ਕੰਮ ਕਰਾ ਕੇ ਦਿੱਤਾ। ਹੁਣ ਅੱਗੇ ਵੀ ਕਹਿ ਕੇ ਗਏ ਵੀ ਜੋ ਗਰਿੱਲਾਂ ਗਰੁੱਲਾਂ ਗੇਟ ਲੱਗਣ ਵਾਲਾ ਤੁਸੀਂ ਮੈਨੂੰ ਦੱਸਣਾ। ਹਰ।